ਕੋਈ ਇਲਾਕੇ ਵਾਲਿਆਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸ਼ਾਰਟ ਸਰਕਟ ਕਿਹਾ ਜਾ ਰਿਹਾ, ਬਾਕੀ ਪੂਰੀ ਜਾਣਕਾਰੀ ਨਹੀਂ ਹਜੇ ਪਤਾ ਲੱਗੀ।
ਬਾਕੀ ਮੌਕੇ ਤੇ ਦੋ ਕੁ ਘੰਟੇ ਤੱਕ ਦੇਖਦੇ ਨਾ, ਲਾਈਟ ਲੂਟ ਔਨ ਹੋਏਗੀ ਪ੍ਰੋਪਰ ਫਿਰ।
ਚਲੋ ਇੰਨਾ ਸ਼ੁਕਰ ਹੈ ਪਰਮਾਤਮਾ ਦਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ।
ਤੇ ਜਿਹੜੇ ਇਸ ਘਰ ਦੇ ਵਿੱਚ ਲੋਕ ਮੌਜੂਦ ਸੀ, ਅੱਜ ਉਹ ਸਾਰੇ ਸੇਫ ਹੈ। ਨੁਕਸਾਨ ਤਾਂ ਚਲੋ ਪੂਰਾ ਹੋ ਜਾਂਦਾ, ਲੇਕਿਨ ਪਰਮਾਤਮਾ ਦੀ ਦਇਆ ਨਾਲ ਜਿਹੜੇ ਸਭ ਠੀਕ ਹੈ, ਉਹਦਾ ਗੁਰੂ ਦਾ ਸ਼ੁਕਰਾਨਾ ਕਰਦੇ ਆ। ਤੇ ਬਾਕੀ ਤੇ ਮੇਰੇ ਖਿਆਲ ਇੱਕ ਮੰਜ਼ਿਲ ਦਾ ਕਾਫੀ ਨੁਕਸਾਨ ਹੋ ਗਿਆ। ਬਾਕੀ ਜਦੋਂ ਕਿਤੇ ਹੁਣ ਲਾਈਟ ਚੱਲੇਗੀ ਦੋ ਤਿੰਨ ਚਾਰ ਘੰਟਿਆਂ ਬਾਅਦ, ਜਦੋਂ ਮਾਹੌਲ ਸੁਖਾਵਾਂ ਹੋਏਗਾ, ਕੋਈ ਅੰਦਰ ਉੱਪਰ ਜਾ ਸਕੇਗਾ।
ਬਿਜਲੀ ਵਧੀ ਘਟੀ।
ਅੱਛਾ ਜੀ।
ਹਾਂ, ਵੋਲਟੇਜ ਕਰਕੇ ਹੋਇਆ ਵਾ।
ਸ਼ਾਰਟ ਸਰਕਟ।
ਕੋਈ ਸ਼ਾਰਟ
ਉਹਨੇ ਤਾਂ ਸੀਗੇ ਹੀ ਨਹੀਂ, ਮੌਜੂਦ ਹੀ ਨਹੀਂ ਸੀਗੇ ਮੌਕੇ ਤੇ।
ਕਿੰਨਾ ਨੁਕਸਾਨ ਕਿੰਨਾ ਕੁ ਦਾ
ਇਹ ਵੀ ਹੁਣ ਆਏ ਨੇ। ਹੋਊਗਾ ਦਸ ਲੱਖ ਰੁਪਏ।
ਵੱਡੀ ਖਬਰ ਸਾਹਮਣੇ ਆ ਰਹੀ ਹੈ Ludhiana ਤੋਂ, ਜਿੱਥੇ ਦੇਖ ਸਕਦੇ ਹੋ Ludhiana ਦੇ ਵਿੱਚ ਸ਼ਾਰਟ ਸਰਕਟ ਕਰਕੇ ਘਰ ਦਾ ਕੱਲਾ ਕੱਲਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਪਰਿਵਾਰ ਦਾ ਦਸ ਲੱਖ ਰੁਪਏ ਦੇ ਕਰੀਬ ਨੁਕਸਾਨ ਹੋ ਚੁੱਕਿਆ ਹੈ। ਦੱਸਦੀ ਹੈ ਟੀਵੀ, ਫਰਿੱਜ, ਬੈੱਡ ਅਤੇ ਹੋਰ ਕੀਮਤੀ ਸਮਾਨ, ਮਸ਼ੀਨਰੀ ਸਭ ਕੁਝ ਸੜ ਕੇ ਮਿੱਟੀ ਹੋ ਗਿਆ ਹੈ। ਪਰਿਵਾਰ ਦਾ ਦੇਖ ਸਕਦੇ ਹੋ ਵੱਡਾ ਨੁਕਸਾਨ ਹੈ। ਦੱਸਦੀ ਲੁਧਿਆਣੇ ਦੇ ਧਰਮਪੁਰਾ ਗਲੀ ਨੰਬਰ ਤਿੰਨ ਦੇ ਵਿੱਚ ਸਵੇਰੇ ਸਵੇਰੇ ਤੜਕੇ ਤੜਕੇ ਸ਼ਾਰਟ ਸਰਕਟ ਕਾਰਨ ਇੱਕ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਭਿਆਨਕ ਹੁੰਦੀ ਹੈ ਕਿ ਘਰ ਦੇ ਅੰਦਰ ਪਿਆ ਸਾਰਾ ਸਮਾਨ, ਅ, ਜਿਸ ਦੇ ਵਿੱਚ ਟੀਵੀ, ਫਰਿੱਜ, ਬੈੱਡ ਅਤੇ ਹੋਰ ਕੀਮਤੀ ਮਸ਼ੀਨਰੀ ਸੜ ਕੇ ਅ, ਖਾਕ ਹੋ ਜਾਂਦੀ ਹੈ। ਪਰਿਵਾਰ ਵੱਲੋਂ ਦੱਸਿਆ ਜਾਂਦਾ ਹੈ ਕਿ ਬਿਜਲੀ ਦੇ ਘੱਟ ਵੱਧ ਹੋਣ ਕਾਰਨ ਚੱਲਦੇ ਏਸੀ ਵਿੱਚ ਸ਼ਾਰਟ ਸਰਕਟ ਹੋਇਆ ਹੈ ਤੇ ਉਸ ਤੋਂ ਬਾਅਦ ਪੂਰੇ ਘਰ ਨੂੰ ਅੱਗ ਫੈਲ ਜਾਂਦੀ ਹੈ। ਦਸ ਲੱਖ ਰੁਪਏ ਦੇ ਕਰੀਬ ਦਾ ਜਿਹੜੀ ਗ੍ਰਸਤੀ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਇਹ ਅੱਗ ਕਰੀਬ ਦੱਸਿਆ ਜਾਂਦਾ ਹੈ ਦਸ ਤੋਂ ਸਾਢੇ ਦਸ ਵਜੇ ਦੇ ਦਰਮਿਆਨ ਲੱਗੀ ਸੀ। ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਹੈ, ਪਰ ਪਰਿਵਾਰ ਨੂੰ ਲਗਭਗ ਦਸ ਲੱਖ ਰੁਪਏ ਦਾ ਝਟਕਾ ਲੱਗਾ ਹੈ।
ਕੀ ਨਾਮ ਹੈ ਤੁਹਾਡਾ?
ਪੰਕਜ।
ਪੰਕਜ ਜੀ, ਮਾਮਲਾ ਕੀ ਹੋ ਗਿਆ ਜੀ?
ਕੁਛ ਨਹੀਂ, ਬਿਜਲੀ ਵੱਧ ਘੱਟ ਗਈ, ਅੱਗ ਲੱਗ ਗਈ, ਹੋਰ ਕੁਛ।
ਅੱਛਾ, ਕੀ ਕੀ ਸੜਿਆ ਪੰਕਜ ਜੀ, ਕਿੰਨਾ ਕੁ ਨੁਕਸਾਨ ਹੋਇਆ?
ਇਹ ਤਾਂ ਹੁਣ ਦੇਖਾਂਗੇ ਕੀ ਹੋਇਆ ਹੈ। ਹਜੇ ਤਾਂ ਬਸ ਅੱਗ ਬੁਝ ਗਈ, ਬੰਦੇ ਸੇਫ ਹੈ ਬਸ।
ਅੱਛਾ। ਅੱਛਾ ਜੀ, ਤੇ ਅ, ਪੰਕਜ ਜੀ, ਕਿੰਨੇ ਕੁ ਜਾਣੇ ਮੌਜੂਦ ਸੀਗੇ ਕਮਰੇ ਦੇ ਵਿੱਚ ਜਾਂ ਉੱਪਰ?
ਹਾਂ, ਹਾਂਜੀ। ਇੱਥੇ ਉੱਪਰ ਕੋਈ ਨਹੀਂ ਸੀਗਾ, ਨੀਚੇ ਸੀਗੇ ਮੰਮੀ ਹੋਣੀ, ਤੇ ਲੱਗੀ ਉਹ ਬਾਹਰ ਚਲ ਗਏ, ਮੈਨੂੰ ਕਾਲ ਆਇਆ ਅੱਗ ਲੱਗ ਗਈ ਹੈ।
ਅੱਛਾ ਜੀ। ਹੂੰ।
ਤੇ ਬਸ ਫਿਰ।
ਕੋਈ ਕਾਰਨ ਪਤਾ ਲੱਗਿਆ ਕਿ ਬਿਜਲੀ ਘੱਟ ਵੱਧ ਨੂੰ ਕਿੱਦਾਂ?
ਹਾਏ, ਕੀ ਉਹ ਵੱਧਦੀ ਘਟਦੀ ਰਹਿੰਦੀ ਹੈ, ਨੋਰਮਲ ਜਿਹੀਆਂ ਗੱਲਾਂ ਹੁੰਦੀਆਂ।
ਅਕਸਰ ਹੀ ਇੱਦਾਂ ਹੀ ਵੱਧਦੀ ਘਟਦੀ ਰਹਿੰਦੀ ਹੈ?
ਕਦੀ ਕਦਾਰ ਹੋ ਜਾਂਦਾ ਵਾ।
ਅੱਛਾ ਜੀ, ਅਤੇ ਬਿਜਲੀ ਵਾਲਿਆਂ ਨੂੰ ਤੁਸੀਂ ਇੱਦਾਂ ਕਿਹਾ ਨਹੀਂ ਜੀ, ਜਿਵੇਂ ਕਿ ਇਹ ਦਿੱਕਤ ਹੈਗੀ ਹੈ ਅਤੇ ਉਸ ਤੋਂ ਬਾਅਦ ਤੁਸੀਂ?
ਇਹ ਤਾਂ ਨੋਰਮਲ ਗੱਲ ਹੈ, ਕਦੀ ਵੱਧ ਗਈ ਕਦੀ ਘੱਟ ਗਈ, ਹੁਣ ਜਿਹੜੀ ਆਈ ਆਈ ਹੈ, ਕੋਈ ਦਿੱਕਤ ਨਹੀਂ।
ਅੱਛਾ ਜੀ, ਕੀ ਕੀ ਸੜ ਗਿਆ ਜੀ ਤੁਹਾਡਾ? ਕੀ ਕੀ ਰੱਖ ਕੀ ਕੀ ਰੱਖਿਆ ਹੋਇਆ ਸੀਗਾ ਇੱਥੇ?
ਬ੍ਰਦਰ ਮੈਂ ਦੱਸ ਤਾਂ ਰਿਹਾ ਹੁਣ, ਇਹ ਕਾਫੀ ਕੁਝ ਪਿਆ ਸੀਗਾ ਤੇ ਹੁਣ ਬਾਅਦ 'ਚ ਹੀ ਦੇਖਾਂਗੇ ਕੀ ਨੁਕਸਾਨ ਹੋਇਆ
ਅੱਛਾ ਜੀ।
ਨਹੀਂ, ਰਾਉਂਡ ਫਿਗਰ ਦੱਸ ਕਿੰਨਾ ਕੁ ਨੁਕਸਾਨ ਹੋਇਆ,
ਕੀ ਨਹੀਂ ਹੋਇਆ।
ਰਾਊਂਡ ਫਿਗਰ ਕਿੰਨਾ ਕੁ
ਨੁਕਸਾਨ ਕਿੰਨਾ ਕੁ ਹੋਇਆ?
ਇੱਦਾਂ ਦਾ ਕੁਝ ਦੱਸ ਹੀ ਨਹੀਂ ਸਕਦੇ ਅਸੀਂ, ਕੀ
ਕਿੰਨਾ ਕੁ ਲੱਖਾਂ ਦਾ?
ਨਹੀਂ ਨਹੀਂ, ਰਾਉਂਡ ਫਿਗਰ ਵੈਸੇ ਹੀ ਦੋ ਚਾਰ ਪੰਜ ਲੱਖ ਦਾ ਜਿੰਨਾ ਕੁ
ਦੱਸ ਸਕਦੇ ਹਾਂ। ਹਾਂ, ਇਹ ਤਾਂ ਬਹੁਤ ਕਾਫੀ ਸਮਾਨ ਸੀ,
ਹਾਂਜੀ
ਘਰੇਲੂ ਸਮਾਨ ਘਰ।
ਕਾਫੀ ਕੁਝ ਹੈਗਾ ਵਾ, ਇੱਦਾਂ ਕੁਛ ਨਹੀਂ, ਰਾਊਂਡ ਫਿਗਰ ਕੀ ਦੱਸੀਏ ਹੁਣ।
ਹਾਂਜੀ ਹਾਂਜੀ। ਠੀਕ ਹੈ ਜੀ।
ਸੀਗੇ ਹੀ ਨਹੀਂ ਹੁਣ ਇਹਨਾਂ ਨੂੰ।
ਗੋਰਾ ਜੀ, ਇੱਕ ਤੁਹਾਡੇ ਏਰੀਏ 'ਚ ਅੱਗ ਲੱਗੀ ਮਕਾਨ ਨੂੰ, ਕੀ ਹੈਗਾ ਕੰਮ?
ਹਾਂਜੀ।
ਦੇਖੋ, ਇਲਾਕੇ ਵਾਲਿਆਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸ਼ਾਰਟ ਸਰਕਟ ਕਿਹਾ ਜਾ ਰਿਹਾ, ਬਾਕੀ ਪੂਰੀ ਜਾਣਕਾਰੀ ਨਹੀਂ ਹਜੇ ਪਤਾ ਲੱਗੀ ਹੈ, ਪਰ ਕਾਫੀ ਨੁਕਸਾਨ ਹੋ ਗਿਆ ਘਰ ਦਾ। ਚਲੋ ਇੰਨਾ ਪਰਮਾਤਮਾ ਦਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਦੀਵਾਰਾਂ, ਕਾਫੀ ਸਮਾਨ ਸੜ ਗਿਆ, ਕੱਪੜਾ ਸੀ ਘਰ ਦਾ ਜਿੰਨਾ ਵੀ ਸਮਾਨ ਹੁੰਦਾ, ਤੇ ਮੇਰੇ ਖਿਆਲ ਇੱਕ ਮੰਜ਼ਿਲ ਦਾ ਕਾਫੀ ਨੁਕਸਾਨ ਹੋ ਗਿਆ। ਬਾਕੀ ਜਦੋਂ ਕਿਤੇ ਹੁਣ ਲਾਈਟ ਚੱਲੇਗੀ ਦੋ ਤਿੰਨ ਚਾਰ ਘੰਟਿਆਂ ਬਾਅਦ, ਜਦੋਂ ਮਾਹੌਲ ਸੁਖਾਵਾਂ ਹੋਏਗਾ, ਕੋਈ ਅੰਦਰ ਉੱਪਰ ਜਾ ਸਕੇਗਾ, ਉਦੋਂ ਪਤਾ ਲੱਗੇਗਾ ਕੀ ਨੁਕਸਾਨ ਹੈ। ਤੁਹਾਨੂੰ ਪਤਾ ਵਸਦੇ ਘਰ 'ਚ ਬਹੁਤ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਦੁਬਾਰਾ ਬਣਾਉਣੀਆਂ ਪੈਂਦੀਆਂ। ਮੇਰੇ ਖਿਆਲ ਲੱਖਾਂ ਦੇ ਕਰੀਬ ਨੁਕਸਾਨ ਹੋਇਆ ਹੈਗਾ। ਬਾਕੀ ਤਾਂ ਜਿਨ੍ਹਾਂ ਦਾ ਘਰ ਹੈ ਉਹ ਜ਼ਿਆਦਾ ਦੱਸ ਸਕਦੇ ਆ, ਪਰ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸ਼ੁਕਰ ਹੈ ਮਾਲਕ ਦਾ ਜਿਹੜਾ ਇਲਾਕਾ ਵੀ ਸੇਫ ਹੈ ਤੇ ਜਿਹੜੇ ਇਸ ਘਰ ਦੇ ਵਿੱਚ ਲੋਕ ਮੌਜੂਦ ਸੀ ਅੱਜ ਉਹ ਸਾਰੇ ਸੇਫ ਹੈ। ਨੁਕਸਾਨ ਤਾਂ ਚਲੋ ਪੂਰਾ ਹੋ ਜਾਂਦਾ, ਲੇਕਿਨ ਪਰਮਾਤਮਾ ਦੀ ਦਇਆ ਨਾਲ ਜਿਹੜੇ ਸਭ ਠੀਕ ਹੈ, ਉਹਦਾ ਗੁਰੂ ਦਾ ਸ਼ੁਕਰਾਨਾ ਕਰਦੇ ਆ। ਤੇ ਬਾਕੀ ਪਤਾ ਲੱਗ ਜਾਏਗਾ ਇਹਦਾ ਕਾਰਨ ਕੀ ਸੀ ਥੋੜ੍ਹੀ ਦੇਰ ਤੱਕ, ਜਦੋਂ ਲਾਈਟ ਲੂਈਟ ਚੱਲੇਗੀ, ਇਹਦਾ ਨੁਕਸਾਨ ਕਿਉਂ ਹੋਇਆ ਸੀ। ਹੁਣੇ ਹੀ ਤਕਰੀਬਨ ਫਾਇਰ ਬ੍ਰਿਗੇਡ ਆਏ, ਇਲਾਕੇ ਵਾਲਿਆਂ ਨੇ ਫੋਨ ਕੀਤਾ, ਇੱਥੇ ਪਤਾ ਲੱਗਿਆ। ਚਲੋ ਪਰਮਾਤਮਾ ਦਾ ਇੰਨਾ ਸ਼ੁਕਰ ਹੈ। ਹੁਣ ਕਹਿੰਦੇ ਜੋਤ ਜਲਦੀ ਸੀ, ਉਹਦੇ ਤੋਂ ਸ਼ਾਇਦ ਅੱਗ,
ਨਹੀਂ, ਜੋਤ ਨਹੀਂ ਜਲਦੀ ਸੀ, ਮੈਂ ਦੱਸਦਾ, ਇਹ ਤਾਂ ਸੀਗੇ ਨਹੀਂ ਘਰੇ।
ਹਾਂਜੀ,
ਹਾਂ ਜੋ ਇਹਨਾਂ ਨੇ ਦੱਸਿਆ
ਸੁਣੋ ਸਰ, ਇਹ ਘਰੇ ਨਹੀਂ ਸੀਗੇ।
ਕੀ ਨਾਮ ਹੈ ਸਰ ਤੁਹਾਡਾ?
ਪੰਕਜ ਨਾਮ ਮੇਰਾ, ਧਰਮਪੁਰੇ ਗਲੀ ਨੰਬਰ ਤਿੰਨ।
ਅੱਛਾ, ਕਿਹੜੀ ਜਗ੍ਹਾ ਮੌਜੂਦ ਹਾਂ ਅਸੀਂ? ਅੱਛਾ ਜੀ, ਕੀ ਹੋਇਆ ਸੀਗਾ? ਕਿਹੜੇ ਜੋਤ?
ਕੁਛ ਨਹੀਂ, ਜੋਤ ਨਹੀਂ ਚੱਲ ਰਹੀ ਸੀਗੀ, ਬਿਜਲੀ ਵਧੀ ਘਟੀ।
ਅੱਛਾ ਜੀ।
ਹਾਂ, ਵੋਲਟੇਜ ਕਰਕੇ ਹੋਇਆ ਵਾ।
ਸ਼ਾਰਟ ਸਰਕਟ।
ਹਾਂ, ਉਹਨੇ ਤਾਂ ਸੀਗੇ ਹੀ ਨਹੀਂ, ਮੌਜੂਦ ਹੀ ਨਹੀਂ ਸੀਗੇ ਮੌਕੇ ਤੇ, ਇਹ
ਕੋਈ ਸ਼ਾਰਟ ਕਰਕੇ
ਹੂੰ।
ਕਿੰਨਾ ਨੁਕਸਾਨ ਕਿੰਨਾ ਕੁ ਦਾ ਹੋ ਗਿਆ?
ਵੀ ਹੁਣ ਆਏ ਨੇ। ਹੋਊਗਾ ਦਸ ਕੁ ਲੱਖ ਰੁਪਏ ਦਾ ਨੀਅਰ ਅਬਾਊਟ ਅੰਦਾਜ਼ਾ। ਬਾਕੀ ਮੌਕੇ ਤੇ ਦੇਖਿਆ ਜਾਏਗਾ, ਵੱਧ ਹੈ ਘੱਟ ਹੈ ਜੋ ਵੀ ਹੋਏਗਾ।
ਬਿਲਡਿੰਗ ਨੂੰ ਨੁਕਸਾਨ ਹੋਇਆ ਜੀ?
ਹਾਂ ਹਾਂ, ਬਿਲਡਿੰਗ ਬਿਲਡਿੰਗ ਨੂੰ ਵੀ ਹੋਇਆ, ਦੁਬਾਰਾ ਦੁਬਾਰਾ ਮਾੜੀਆਂ ਜਿਹੀਆਂ ਸਾਰਾ।
ਜਾਂ ਬਿਲਡਿੰਗ ਨੂੰ ਨੁਕਸਾਨ ਤਾਂ ਹੋਇਆ ਪੂਰਾ। ਦੁਬਾਰਾ ਪਿਛਲੇ ਕਮਰੇ ਦੇ ਵਿੱਚ ਵੀ ਹੋਇਆ।
ਬਾਕੀ ਮੌਕੇ ਤੇ ਹੁਣ ਦੋ ਕੁ ਘੰਟੇ ਤੱਕ ਦੇਖਦੇ ਨਾ, ਲਾਈਟ ਲੂਈਟ ਔਨ ਹੋਏਗੀ ਪ੍ਰੋਪਰ, ਫਿਰ ਪਤਾ ਚੱਲੇ।
ਚਲੋ ਇੰਨਾ ਸ਼ੁਕਰ ਹੈ ਪਰਮਾਤਮਾ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਫਾਇਰ ਬ੍ਰਿਗੇਡ ਦੀ ਕਿੰਨੀਆਂ ਗੱਡੀਆਂ ਲੱਗੀਆਂ?
ਹਾਂਜੀ, ਇੱਕ ਹੀ ਆਈ ਹੈ ਜੀ।
ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਲੱਗੀਆਂ? ਇੱਕ ਹੀ ਆਈ ਹੈ ਜੀ।
ਹਾਂ ਹਾਂ, ਅਸੀਂ ਆਪ ਅੱਗੇ ਵੱਧ ਕੇ ਪਹਿਲੇ ਲੱਗੇ ਰਹੇ ਹਾਂ, ਜਿੰਨੇ ਨੂੰ ਉਹ ਆਏ ਆ, ਬਾਕੀ ਉਹਨਾਂ ਨੇ ਕਰਤਾ ਰਲ ਰਲ ਮਿਲ ਕੇ।
ਕਿੰਨੀ ਕੁ ਦੇਰ ਲੱਗ ਗਈ, ਕਿੰਨਾ ਟਾਈਮ ਲੱਗ ਗਿਆ ਸੀ ਅੱਗ ਬੁਝਾਉਣ ਨੂੰ?
ਹਾਂ, ਅੱਗ ਤਾਂ ਜੀ ਘੰਟਾ ਲੱਗੀ ਰਹੀ ਹੋਣੀ ਮੇਰੇ ਹਿਸਾਬ ਨਾਲ, ਅੱਧਾ ਪੌਣਾ ਘੰਟਾ ਬੁਝਾ ਤੀ ਉਹਨਾਂ ਨੇ ਜਦੋਂ।